ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਇਹ ਗੱਲ ਤੁਸੀਂ ਸਾਂਝੀ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾ ਦੇਣਾ, ਕਿਉਂਕਿ ਨਿਊਜ਼ ਚੈਨਲ ਜਿਹੜੇ ਵੀ ਪੰਜਾਬ ਦੇ ਹੱਥ, ਸਰਕਾਰ ਦੇ ਹੱਥ ਠੋਕੇ ਬਣੇ ਹੋਏ ਨੇ, ਉਹ ਸਰਕਾਰ ਦੇ ਵਿਰੁੱਧ ਕੋਈ ਗੱਲਬਾਤ ਕਰਨ ਨੂੰ ਜਾਂ ਚਲਾਉਣ ਨੂੰ ਤਿਆਰ ਹੀ ਨਹੀਂ ਹੈਗੇ। ਪੰਜਾਬ ਸਰਕਾਰ ਕੀ ਕਰ ਰਹੀ ਹੈ, ਕਿਵੇਂ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬੇਵਕੂਫ ਬਣਾ ਰਹੀ ਹੈ, ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਉਹ ਖਬਰ ਕੋਈ ਚਲਾਉਂਦੀ ਨਹੀਂ। ਗੱਲਬਾਤ ਵੀਰੋ ਕੀ ਹੈ, ਅਸੀਂ ਬੜੀ ਵੱਡੀ ਲੜਾਈ ਲੜੀ ਸੀਗੀ ਤਿੰਨ ਕਾਲੇ ਕਾਨੂੰਨ ਖਾਰਜ ਕਰਵਾਉਣ ਲਈ। ਉਹ ਤਾਂ ਸੈਂਟਰ ਗਵਰਨਮੈਂਟ, ਜਿਹੜੀ ਸਮੇਂ ਦੀ ਸਰਕਾਰ ਹੈ, ਉਹ ਤਾਂ ਚਾਹੁੰਦੀ ਹੈ ਕਿ ਕਿਵੇਂ ਅਸੀਂ ਭਾਰਤ ਦੇ ਸਾਰੀ ਜਿਹੜੀ ਕਿ ਸਿਸਟਮ ਨੂੰ ਆਪਣੇ ਅੰਡਰ ਕਰਨਾ, ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਦੇਣਾ। ਭਾਜਪਾ ਜਿਹੜੀ ਉਹ ਤਾਂ ਇੱਕ ਦੁਸ਼ਮਣ ਹੈ ਹੀ ਹੈਗੀ ਆ ਪੰਜਾਬ ਦੀ, ਇਕੱਲੇ ਪੰਜਾਬ ਦੀ ਦੁਸ਼ਮਣ ਨਹੀਂ, ਪੂਰੇ ਦੇਸ਼ ਦੀ ਦੁਸ਼ਮਣ ਆ ਜਿਹੜੀ ਉਹ। ਪਰ ਇਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਹੱਥ ਠੋਕਾ ਉਹਨਾਂ ਦਾ ਬਣ ਕੇ ਜਿਹੜੇ ਕਾਨੂੰਨ ਜਿਹੜੇ ਅਸੀਂ ਖਾਰਜ ਕਰਵਾਏ ਸੀਗੇ, 730 ਤੋਂ ਵੱਧ ਸ਼ਹੀਦੀਆਂ ਦੇ ਕੇ ਅਸੀਂ ਜਿਹੜੇ ਕਾਨੂੰਨ ਖਾਰਜ ਕਰਵਾਏ ਸੀਗੇ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਲਾਗੂ ਕਰਵਾ ਰਿਹਾ। ਲਾਗੂ ਕਿਵੇਂ ਕਰਵਾ ਰਿਹਾ? ਕਿਉਂਕਿ ਅਸੀਂ ਚਾਹੁੰਦੇ ਸੀ ਕਿ ਅਸੀਂ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਕਾਬਜ ਨਹੀਂ ਹੋਣ ਦੇਣਾ। ਪਿਛਲੇ ਦਿਨਾਂ ਦੀ ਗੱਲ ਹੈ ਕਿ ਜਿਹੜਾ ਕਿ ਮੰਡੀਕਰਨ ਆ ਸਾਰੇ ਦਾ ਸਾਰਾ ਪੰਜਾਬ ਗਵਰਨਮੈਂਟ ਨੇ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਦੇਤਾ। ਨੋਟਿਸ ਜਾਰੀ ਕੀਤਾ, ਨੋਟਿਸ ਆ ਦੇਖ ਲਓ ਮੇਰੇ ਵੀਰੋ, ਮੇਰੇ ਭਰਾਵੋ, ਆਹ ਨੋਟਿਸ ਆ ਦੇਖ ਲਓ, ਆਹ ਜਾਰੀ ਕੀਤਾ ਕਿ ਨੌ ਜਿਹੜੇ ਸੈਲੋ ਨੇ, 26 ਜ਼ਿਲ੍ਹਿਆਂ ਦੇ ਵਿੱਚ ਨੌ ਸੈਲੋ ਬਣੇ ਹੋਏ ਨੇਗੇ, ਉਹਨਾਂ ਨੂੰ ਸਾਰਿਆਂ ਨੂੰ ਸਾਰੇ ਜਿਹੜੀ ਖਰੀਦਦਾਰੀ ਦਾ ਸਿਸਟਮ ਹੈ, ਉਹਨਾਂ ਨੂੰ ਸੈਲੋਂ ਨੂੰ ਦੇਤਾ, ਅਡਾਨੀਆਂ ਅਡਵਾਨੀਆਂ ਜਿਹੜੇ ਸੈਲੋ ਨੇਗੇ। ਹੁਣ ਗੱਲ ਇਹ ਆ ਜੋ ਕਿਸੇ ਟਾਈਮ ਜਦੋਂ ਇੱਥੇ ਅੰਗਰੇਜ਼ ਇਸ ਦੇਸ਼ ਦੇ ਵਿੱਚ ਆਏ, ਜਦੋਂ ਅੰਗਰੇਜ਼ਾਂ ਨੇ ਇਸ ਦੇਸ਼ ਦੇ ਉੱਪਰ ਕਬਜ਼ਾ ਕਰਨ ਲੱਗੇ, ਤਾਂ ਜਿਹੜੇ ਸਾਰੇ ਜਿੰਨੇ ਵੀ ਇਸ ਦੇਸ਼ ਦੇ ਅਮੀਰ ਲੋਕ ਸੀਗੇ, ਰਾਜੇ ਲੋਕ ਸੀਗੇ, ਉਹਨਾਂ ਨੇ ਸਾਰਿਆਂ ਦੇ ਸਾਰਿਆਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ। ਸਾਰੇ ਸਾਰੇ ਉਹਨਾਂ ਨੇ ਹੱਥ ਮਿਲਾਇਆ। ਜਿਹੜੇ ਆਮ ਲੋਕ ਲੜਨ ਵਾਲੇ ਸੀਗੇ ਆਪਣੇ, ਉਹਨਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ। ਗਦਰੀ ਬਾਬਿਆਂ ਦੀ ਗੱਲ ਕਰ ਲਓ, ਭਗਤ ਸਿੰਘ ਵਰਗਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਸਿੰਘ, ਆਪਣਾ ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਬੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਲੜਾਈਆਂ ਲੜ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ। ਪਰ ਹੁਣ ਫਿਰ ਦੇਸ਼ ਜਿਹੜਾ ਇਹ ਭਾਜਪਾ ਦੇ ਹੇਠ ਗੁਲਾਮ ਹੋ ਗਿਆ, ਜਿਹੜਾ ਕਿ ਭਾਜਪਾ ਦੀ ਥਿਊਰੀ ਆ, ਭਾਜਪਾ ਦੀ ਨੀਤੀ ਹੈ ਕਿ ਆਪਣੇ ਤਰੀਕੇ ਨਾਲ ਦੇਸ਼ ਨੂੰ ਚਲਾਉਣਾ, ਕਿਉਂਕਿ ਗੋਰੇ ਅੰਗਰੇਜ਼ ਚਲੇ ਗਏ ਸੀ, ਹੁਣ ਕਾਲੇ ਅੰਗਰੇਜ਼ ਨੇ ਜਿਹੜੇ ਜਿਨ੍ਹਾਂ ਦੇ ਹੱਥ ਦੇ ਵਿੱਚ ਦੇਸ਼ ਹੈ। ਉਹ ਭਗਤ ਸਿੰਘ ਨੇ ਵੀ ਕਿਹਾ ਸੀ ਵੀ ਗੋਰੇ ਅੰਗਰੇਜ਼ ਚਲੇ ਗਏ, ਕਾਲੇ ਆ ਗਏ। ਪਰ ਕਾਲੇ ਅੰਗਰੇਜ਼ ਕਿਵੇਂ ਦੇਸ਼ ਨੂੰ ਲੁੱਟ ਰਹੇ ਨੇਗੇ, ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਭਗਤ ਸਿੰਘ ਦੀ ਪੱਗ ਬੰਨ੍ਹੀ ਫਿਰਦਾ, ਭਗਤ ਸਿੰਘ ਦਾ ਸ਼ਰਧਾਲੂ ਕਹਾਉਣ ਵਾਲਾ, ਭਗਤ ਸਿੰਘ ਦੀਆਂ ਗੱਲਾਂ ਕਰਨ ਵਾਲਾ ਅੱਜ ਭਗਤ ਸਿੰਘ ਦੀ ਇੱਕ ਵੀ ਗੱਲ ਤੇ ਨਹੀਂ ਚੱਲ ਰਿਹਾ। ਉਹ ਹੱਥ ਠੋਕਾ ਬਣ ਕੇ, ਪੂਰਾ ਹੱਥ ਠੋਕਾ ਬਣ ਕੇ ਪੰਜਾਬ ਨੂੰ ਇਸ ਟਾਈਮ ਗੁਲਾਮ ਕਰਨ ਤੇ ਤੁਲਿਆ ਹੋਇਆ। ਚਾਹੇ NSA ਦੀ ਗੱਲ ਕਰ ਲਓ, ਚਾਹੇ ਜਿਹੜੇ ਫੌਜ ਦੀਆਂ ਟੁਕੜੀਆਂ ਲਾਉਣ ਦੀ ਗੱਲ ਕਰ ਲਓ, ਜੋ ਸੈਂਟਰ ਗਵਰਨਮੈਂਟ ਕਹਿੰਦੀ ਹੈ। ਹੁਣ ਸੈਂਟਰ ਗਵਰਨਮੈਂਟ ਨੇ ਨਵਾਂ ਫਰਮਾਨ ਜਾਰੀ ਕਰਿਆ ਕਿ ਪੰਜਾਬ ਦਾ ਮੰਡੀਕਰਨ ਖਤਮ ਕਰਨਾ। ਉਹ ਮਨਜ਼ੂਰੀ ਪੰਜਾਬ ਗਵਰਨਮੈਂਟ ਜਿਹੜੀ ਕਿ ਕਣਕ ਦੀ ਹੈ ਜਿਹੜੀ ਮਨਜ਼ੂਰੀ, ਉਹਨੂੰ ਆਪਣਾ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਦੇਵੇ, ਸੈਲੋਂ ਨੂੰ ਦੇਵੇ। ਹੁਣ ਇਹਦੇ ਵਿੱਚ ਵੀਰੋ ਟਰਾਂਸਪੋਰਟ ਸਾਰੀ ਖਤਮ ਹੋਣੀ ਆ, ਟਰੱਕਾਂ ਵਾਲੇ ਵੀਰਾਂ ਦਾ ਨੁਕਸਾਨ ਹੋਣਾ, ਮਜ਼ਦੂਰਾਂ ਵੀਰਾਂ ਦਾ ਨੁਕਸਾਨ ਹੋਣਾ, ਪੱਲੇਦਾਰਾਂ ਦਾ ਨੁਕਸਾਨ ਹੋਣਾ, ਕਿਉਂਕਿ ਕਿਸਾਨ ਤਾਂ ਇਸ ਚੀਜ਼ ਲਈ ਲੜ ਹੀ ਰਹੇ ਨੇ। ਪਰ ਕਿਸਾਨਾਂ ਦੇ ਮੇਰੇ ਬੇਨਤੀ ਹੈ, ਮੇਰੇ ਜਿੰਨੇ ਵੀ ਕਿਸਾਨ ਮੇਰੇ ਭਰਾ ਨੇਗੇ ਜਾਂ ਮਜ਼ਦੂਰ ਭਰਾ ਨੇ, ਉਹ ਇਸ ਟਾਈਮ ਜਿਹੜੇ ਝਾੜੂ ਦਾ ਝੰਡਾ ਚੱਕੀ ਫਿਰਦੇ ਨੇਗੇ, ਜਿਹੜੇ ਪਾਰਟੀਆਂ ਦਾ ਵੱਖ-ਵੱਖ ਦਾ ਝੰਡਾ ਚੱਕੀ ਫਿਰਦੇ ਨੇ, ਉਹ ਤੁਸੀਂ ਪਾਰਟੀਆਂ ਪਿੱਛੇ ਲੜ ਰਹੇ ਹੋ, ਤੁਸੀਂ ਆਪਣੇ ਪੰਜਾਬ ਪਿੱਛੇ ਕਦੋਂ ਲੜੋਗੇ? ਆ ਹੁਣ ਪਿੰਡਾਂ ਦੇ ਵਿੱਚ ਮੈਂ ਸ਼ਰਮ ਆਉਣੀ ਚਾਹੀਦੀ ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਕਿਸਾਨੀ ਮਜ਼ਦੂਰੀ ਵਰਗ ਦੇ ਲੋਕ ਜੁੜੇ ਹੋਏ ਨੇਗੇ। ਖਾਸ ਕਰਕੇ ਮੈਂ ਜਿਹੜੇ ਕਿਸਾਨਾਂ ਦੀ ਗੱਲ ਕਰਾਂ ਯਾਰ, ਤੁਸੀਂ ਤਾਂ ਆਪਾਂ ਇੰਨੀਆਂ 700 ਤੋਂ ਵੱਧ ਸ਼ਹੀਦੀਆਂ ਪਾ ਕੇ ਆਇਆ, ਹੁਣ ਫਿਰ ਤੁਸੀਂ ਇਹਨਾਂ ਲਈ ਵੋਟਾਂ ਮੰਗਦੇ ਫਿਰਦੇ ਹੋ। ਉਹ ਪਿੰਡਾਂ ਵਾਲਿਓ ਸ਼ਰਮ ਕਰ ਲਓ ਯਾਰ, ਤੁਹਾਡਾ ਤਾਂ ਸਾਰਾ ਮੰਡੀਕਰਨ, ਤੁਹਾਡਾ ਤਾਂ ਸਾਰੀ ਕਿਸਾਨੀ ਖਤਮ ਕਰਤੀ ਯਾਰ ਇਹਨਾਂ ਨੇ। ਆਹ ਮਨਜ਼ੂਰੀ ਦਿੱਤੀ ਆ, ਲੈ ਆਹ ਦੇਖ ਲਓ, ਆਹ ਮਨਜ਼ੂਰੀ, ਆਹ ਮਨਜ਼ੂਰੀ ਹੈ, ਆਹ ਮਨਜ਼ੂਰੀ ਪੰਜਾਬ ਸਰਕਾਰ ਨੇ ਦਿੱਤੀ ਆ। ਦਿਓ ਜਵਾਬ ਇਸ ਚੀਜ਼ ਦਾ। ਸਾਡਾ ਹੁਣ ਫਿਰ ਅੱਜ ਫਿਰ ਸਾਡੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। 8 ਤਰੀਕ ਨੂੰ ਵੱਡਾ ਮੋਹਾਲੀ ਦੇ ਵਿੱਚ ਇਕੱਠ ਕਰ ਰਹੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਕੱਠ ਕਰ ਰਹੇ ਹਾਂ। ਖਨੌਰੀ ਬਾਰਡਰ ਤੇ ਮੋਰਚਾ ਚੱਲੀ ਜਾਂਦਾ ਤੇ ਆਪਣਾ ਸੰਭੂ ਬਾਰਡਰ ਤੇ ਮੋਰਚਾ ਚੱਲੀ ਜਾਂਦਾ। ਉਹ ਤੁਸੀਂ ਹੱਥ ਠੋਕੇ ਬਣ ਕੇ ਨਾ ਸਰਕਾਰਾਂ ਲਈ ਵੋਟਾਂ ਮੰਗਦੇ ਫਿਰਦੇ ਹੋ। ਆ ਜਿਹੜੇ ਮੰਤਰੀ ਜਿੰਨੇ ਵੀ ਇੱਥੇ ਤੁਰੇ ਫਿਰਦੇ ਨੇ, ਜਿਹੜੇ ਲੋਕ ਸਭਾ ਦੇ ਵਿੱਚ ਖੜੇ ਹੋਏ ਨੇਗੇ ਝਾੜੂ ਵਾਲੇ, ਤੁਸੀਂ ਇਹਨਾਂ ਦੇ ਨਾਲ ਤੁਰੇ ਫਿਰਦੇ ਹੋ। ਉਹ ਤੁਹਾਨੂੰ ਸ਼ਰਮ ਹੈਗੀ ਕਿ ਨਹੀਂ ਹੈਗੀ ਮਾੜੀ ਮੋਟੀ? ਉਹ ਤੁਹਾਡੇ ਜ਼ਮੀਰਾਂ ਜਾਗਦੀਆਂ ਨੇ ਕਿ ਨਹੀਂ ਜਾਗਦੀਆਂ? ਕਿਸਾਨਾਂ ਦੇ ਪੁੱਤੋ, ਜਿਹੜੇ ਖੇਤੀਬਾੜੀ ਮੰਤਰੀ ਬਣੇ ਬੈਠੇ ਹੋ, ਜਿਹੜੇ ਮੰਤਰੀ ਬਣੇ ਬੈਠੇ ਹੋ, ਉਹ ਤੁਸੀਂ ਆਹ ਕਰ ਰਹੇ ਹੋ, ਤੁਸੀਂ ਉਹ ਕਾਲੇ ਅੰਗਰੇਜ਼ਾਂ ਦਾ ਸਾਥ ਦੇ ਰਹੇ ਹੋ। ਜਿਹੜੇ ਕਾਲੇ ਅੰਗਰੇਜ਼ ਜਿਹੜੇ ਕਿ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਮੇਰਾ ਇੱਕ ਸਵਾਲ ਹੈ, ਅਸੀਂ ਇੰਨਾ ਸਮਾਂ ਉੱਥੇ ਅੰਦੋਲਨ ਕੀਤਾ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਕਿਵੇਂ ਆਈ? ਸੱਤਾ ਦੇ ਵਿੱਚ ਇਸ ਕਰਕੇ ਆਈ ਕਿਉਂਕਿ ਅਸੀਂ ਚਾਹਿਆ ਵੀ ਇਹ ਸਾਡੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਇਹ ਸਾਰੀਆਂ ਸਾਰੀਆਂ ਸਾਡੇ ਵਰਗ ਨੂੰ ਖਤਮ ਕਰਨਾ ਚਾਹੁੰਦੀਆਂ ਨੇਗੀਆਂ, ਤਾਂ ਆਮ ਆਦਮੀ ਪਾਰਟੀ ਸਰਕਾਰ ਬਣੀ। ਅੱਜ ਆਮ ਆਦਮੀ ਪਾਰਟੀ ਦੇ ਜਿੰਨੇ ਹੀ ਬੰਦੇ ਨੇ, ਉਹ ਸਾਰੇ ਭਾਜਪਾ ਦਾ ਸਾਥ ਦੇ ਰਹੇ ਨੇ ਯਾਰ। ਗੱਲ ਕਿੱਧਰ ਨੂੰ ਜਾ ਰਹੀ ਹੈ ਇਹ? ਇਸ ਕਰਕੇ ਇਹ ਗੱਲ ਜਿਹੜੀ ਹੁਣ ਇਸ ਟਾਈਮ ਭਗਵੰਤ ਮਾਨ ਇਹ ਵਿਖਾਵੇ ਕਰਦਾ, ਡਰਾਮੇ ਕਰਦਾ ਕਿ ਮੈਂ ਕਿਸਾਨਾਂ ਦੇ ਨਾਲ ਆ, ਮੈਂ ਲੋਕਾਂ ਦੇ ਨਾਲ ਆ। ਸ਼ੁਭਕਰਨ ਵਾਲਾ ਮਸਲਾ ਦੇਖ ਲਓ ਵੀਰੋ, ਸ਼ੁਭਕਰਨ ਵਾਲਾ ਮਸਲਾ ਇਹ ਦੇਖ ਲਓ, ਇੱਕ ਵਾਰੀ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ, ਕਿੰਨਾ ਟਾਈਮ ਹੋ ਗਿਆ ਅੰਦੋਲਨ ਚੱਲਦੇ ਨੂੰ ਉੱਥੇ ਸਾਡਾ ਬਾਰਡਰਾਂ ਤੇ ਬੈਠਿਆਂ ਨੂੰ, ਇੱਕ ਵਾਰੀ ਵੀ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਉੱਥੇ ਧਰਨਾ ਨਹੀਂ ਲਾਇਆ ਸਾਡੇ ਕਿਸਾਨਾਂ ਲਈ, ਸ਼ੁਭਕਰਨ ਲਈ ਨਹੀਂ ਜਾ ਕੇ ਲਾਇਆ। ਸ਼ੁਭਕਰਨ ਸ਼ਹੀਦ ਹੋ ਗਿਆ ਸਾਡਾ ਭਰਾ, ਉਹਦੇ ਤੇ ਕੋਈ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ। ਉਹ ਉਵੇਂ ਭਾਜਪਾ ਦੀ ਜਿਹੜੀ ਕਿ ਉਹ ਇੱਕ ਸਾਡੀ ਪਰਚਾ ਦਰਜ ਕੀਤਾ, ਉਹ ਵੀ ਅਣਪਛਾਤਿਆਂ ਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਪਰਚਾ ਦਰਜ ਕੀਤਾ। ਉਹ ਸਾਡੇ ਬੰਦਿਆਂ ਦੇ 307 ਦੇ ਪਰਚੇ ਪਾਈ ਬੈਠੇ ਨੇ, ਤੁਸੀਂ ਉਹਨਾਂ ਦੇ ਅੱਗੇ ਗੱਲ ਕਰਨ ਨੂੰ ਤਿਆਰ ਨਹੀਂ। ਤੁਸੀਂ ਜਾ ਕੇ ਆਪਣੇ ਕੇਜਰੀਵਾਲ ਲਈ ਡਰਾਮਾ ਕਰਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਕਹਿਣਾ, ਤੁਸੀਂ ਦੇਖ ਲਿਓ, ਜਿਵੇਂ ਭਾਜਪਾ ਇਸ ਟਾਈਮ ਆਪਣੇ ਡਿਕਟੇਟਰ ਰਾਜ ਤੇ ਉਤਰੀ ਹੋਈ ਹੈ, ਜਿਵੇਂ ਕਿਸੇ ਟਾਈਮ ਅੰਗਰੇਜ਼ ਸਾਰੇ ਦੇ ਸਾਰੇ ਅਮੀਰ ਬੰਦਿਆਂ ਨੂੰ ਆਪਣੇ ਨਾਲ ਰਲਾ ਰਹੇ ਸੀਗੇ, ਉਵੇਂ ਵੀ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜੁਆਇਨ ਕਰ ਹੀ ਲੈਣੀ ਹੈ। ਜੇ ਤਾਂ ਇਹਦਾ 3 ਸਾਲ ਕਾਰਜਕਾਲ ਚੱਲ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ, ਕਹਿਣਾ ਹੀ ਕੀ ਆ। ਜੇ ਨਾ ਚੱਲਿਆ ਤਾਂ ਇਹਨੇ ਪਹਿਲਾਂ ਹੀ ਭਾਜਪਾ ਦੇ ਵਿੱਚ ਚਲਾ ਜਾਣਾ ਪੰਜਾਬ ਦੇ ਮੁੱਖ ਮੰਤਰੀ ਨੇ। ਨਹੀਂ ਤਾਂ ਜਦੋਂ ਇਹਦੀ ਸਰਕਾਰ ਖਤਮ ਹੋ ਗਈ, ਤਾਂ ਇਹਨੇ ਫਿਰ ਭਾਜਪਾ ਦੇ ਵਿੱਚ ਜਾਣਾ ਹੀ ਆ। ਉਹ ਰਾਘਵ ਚੱਢਾ ਭਾਜਪਾ 'ਚ ਜਾ ਰਿਹਾ ਹੈ, ਸੁਸ਼ੀਲ ਰਿੰਕੂ ਵਰਗਾ, ਇਹਨਾਂ ਦਾ ਜਿੰਨੇ ਮੌਜੂਦਾ ਜਿਹੜੇ ਐਮਐਲਏ ਨੇ, ਉਹ ਸਾਰੇ ਸਾਰੇ ਭਾਜਪਾ ਦੇ ਵਿੱਚ ਜਾ ਰਹੇ ਨੇਗੇ। ਜਿਹੜੇ ਵੀ ਪੰਜਾਬ ਦੀ ਗੱਲ ਕਰ ਲਓ, ਇਕੱਲੇ ਆਮ ਆਦਮੀ ਪਾਰਟੀ ਵਾਲਿਆਂ ਦੀ ਗੱਲ ਨਾ ਕਰੋ, ਜਿੰਨੇ ਵੀ ਪੰਜਾਬ ਦੇ ਇਹ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਬੰਦੇ ਨੇ, ਸਾਰੇ ਦੇ ਸਾਰੇ ਭਾਜਪਾ ਵਿੱਚ ਜਾ ਰਹੇ ਨੇ। ਪਰ ਜਿਵੇਂ ਕਿਸੇ ਟਾਈਮ ਅਸੀਂ ਅੰਗਰੇਜ਼ਾਂ ਲਈ ਲੜਾਈ ਲੜੀ ਸੀਗੀ, ਅੰਗਰੇਜ਼ਾਂ ਨੂੰ ਭਜਾਉਣ ਦੀ, ਉਹਦੇ ਵਿੱਚ ਆਮ ਲੋਕਾਂ ਨੇ ਲੜਾਈ ਲੜੀ, ਅਮੀਰ ਲੋਕ ਸਾਰੇ ਦੇ ਸਾਰੇ ਅੰਗਰੇਜ਼ਾਂ ਦੇ ਨਾਲ ਸੀਗੇ। ਹੁਣ ਵੀ ਆਮ ਵਰਗ, ਆਮ ਲੋਕ ਜਿਹੜੇ ਕਿ ਭਾਜਪਾ ਦੇ ਨਾਲ ਇਸ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇਗੇ। ਤੇ ਇਸ ਕਰਕੇ ਇਹ ਜਿਹੜੇ ਆਹ ਕੰਮ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ, ਆਓ ਜਿਹੜੇ ਸਾਡੇ ਕਿ ਵੱਡੇ ਹੁਣ ਧਰਨੇ ਸਾਡੇ ਚੱਲ ਰਹੇ ਨੇਗੇ, ਆਪੋ ਆਪਣੀਆਂ ਪਾਰਟੀਆਂ ਦੇ ਜਿਹੜੇ ਮਖੌਟੇ ਤੁਸੀਂ ਕਸੀ ਫਿਰਦੇ ਨਾ, ਕੋਈ ਕਹਿੰਦਾ ਮੈਂ ਇਹਦੇ ਪਿੱਛੇ ਲੜੀ ਜਾਂਦਾ, ਘੱਟ ਕੋਈ ਵੀ ਨਹੀਂ ਹੈਗਾ ਪਾਰਟੀਆਂ ਵਾਲੇ, ਸਾਰੇ ਦੇ ਸਾਰੇ ਜਦੋਂ ਪੰਜਾਬ ਨੂੰ ਖਤਮ ਕਰਨਾ, ਸਾਰੇ ਦੇ ਸਾਰੇ ਇਹ ਸੈਂਟਰ ਗਵਰਨਮੈਂਟ ਦੇ ਹੱਥ ਠੋਕੇ ਬਣੇ ਹੋਏ ਨੇਗੇ। ਆ ਜਿਹੜਾ ਕਿ ਤੁਹਾਨੂੰ ਪਤਾ ਹੀ ਆ ਕਿ ਨਵਾਂ ਜਿਹੜਾ ਕਿ ਇਹਨਾਂ ਨੇ ਨੋਟਿਸ ਪੰਜਾਬ ਸਰਕਾਰ ਨੇ ਜਾਰੀ ਕੀਤਾ ਕਿ ਮੰਡੀਕਰਨ ਖਤਮ ਕਰਨ ਦਾ ਜਿਹੜਾ ਨੋਟਿਸ ਜਾਰੀ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਮੁੰਡਿਆਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਆ ਵੀ ਜਦੇ ਵੀ ਇਹ ਵੋਟਾਂ ਦੇ ਵਿੱਚ ਆ ਰਹੇ ਨੇਗੇ, ਆਹ ਨੋਟਿਸ ਤੇ ਸਵਾਲ ਕਰ ਲਿਓ ਕਿ ਜਾਰੀ ਕਿਉਂ ਕੀਤਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀਗੀਆਂ ਕਿ ਸਾਡੀ ਕਿਸਾਨੀ ਨੂੰ ਕਿਉਂ ਖਤਮ ਕਰਨ ਦੀ ਤੁਸੀਂ ਗੱਲ ਕਰ ਰਹੇ ਹੋ। ਇਹ ਮੇਰੀਆਂ ਬੇਨਤੀਆਂ ਨੇ ਕਿ ਸਵਾਲ ਜਵਾਬ ਜ਼ਰੂਰ ਕਰਿਓ। ਧੰਨਵਾਦ ਜੀ।